ਰਮਨਦੀਪ ਦੀ ਜਿਹੜੀ ਸਨਮਾਨ ਦੀ ਰਸਮ ਹੋਏਗੀ ਤੇ ਮੈਂ ਬੇਨਤੀ ਕਰਾਂਗਾ ਡਾਕਟਰ ਮਹਿਲ ਸਿੰਘ, ਜੋ ਇਸ ਵੇਲੇ ਖਾਲਸਾ ਯੂਨੀਵਰਸਿਟੀ ਦੇ ਫਾਊਂਡਰ ਵਾਈਸ ਚਾਂਸਲਰ ਨੇ ਔਰ ਲੰਮਾ ਸਮਾਂ ਖਾਲਸਾ ਕਾਲਜ ਦੇ ਪ੍ਰਿੰਸੀਪਲ ਰਹੇ ਨੇ, ਉਹ ਸਟੇਜ ਤੇ ਆਉਣ। ਨਾਲ ਡਾਕਟਰ ਬਹਿਲ ਜੀ, ਜਿਹੜੇ ਇਸ ਵੇਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀ ਹਾਇਰ ਐਜੂਕੇਸ਼ਨ ਦੀ ਕੌਂਸਲ ਆ ਉਸ ਦੇ ਚੇਅਰਮੈਨ ਨੇ, ਉਹਨਾਂ ਦੋਨਾਂ ਨੂੰ ਮੈਂ ਬੇਨਤੀ ਕਰਾਂਗਾ ਉਹ ਆਉਣ, ਨਾਲ ਸਕੀਰਤ ਜੀ ਆਉਣ ਤੇ ਆਓ ਜੀ, ਤੁਹਾਨੂੰ ਸਨਮਾਨਿਤ ਜਿਹੜੀ ਰਸਮ ਆ ਉਹ ਕੀਤੀ ਜਾਵੇ। ਤੇ ਹੁਣ ਸਨਮਾਨਿਤ ਹਸਤੀ ਰਮਨਦੀਪ ਨੂੰ ਬੇਨਤੀ ਆ ਹਰਮ ਤੇ ਉਹ ਆਉਣ ਸਟੇਜ ਤੇ ਤੇ ਆਪਣੇ ਅਨੁਭਵ, ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਾਰੇ ਹੀ ਵਿਦਵਾਨ ਬੈਠੇ ਨੇ, ਅਜਿਹਾ ਕੋਈ ਤਜਰਬਾ ਨਹੀਂ ਹੋਣਾ ਜਿਹੜਾ ਤੁਸੀਂ ਹੰਢਾਇਆ ਨਾ ਹੋਵੇ, ਅਜਿਹੀ ਕੋਈ ਕਹਾਣੀ ਨਹੀਂ ਹੋਣੀ ਜਿਹੜੀ ਤੁਸੀਂ ਸੁਣੀ ਨਾ ਹੋਵੇ, ਅਜਿਹੀ ਕੋਈ ਗੱਲ ਨਹੀਂ ਹੋਣੀ ਜਿਹੜੇ ਤੁਹਾਡੇ ਕੰਨੀ ਨਾ ਪਹੁੰਚੀ ਹੋਵੇ। ਅਜਿਹੇ ਵਿੱਚ ਨਾ ਤਾਂ ਮੈਂ ਕੋਈ ਬੁਲਾਰਾ ਹਾਂ, ਨਾ ਹੀ ਮੇਰੇ ਕੋਲ ਕਹਿਣ ਲਈ ਕੁਝ ਖਾਸ ਗੱਲਾਂ ਹਨ। ਕੁਝ ਗੱਲਾਂ ਮੈਂ ਆਪਣੇ ਪੇਸ਼ੇ ਦੀਆਂ ਕਰਾਂਗਾ, ਕੁਝ ਮੈਂ ਆਪਣੇ ਬਾਰੇ ਕਰਾਂਗਾ। ਮੇਰੇ ਤੋਂ ਪਹਿਲਾਂ ਕਈ ਮਹਾਨ ਸ਼ਖਸੀਅਤਾਂ ਨੂੰ ਇਸ ਮੰਚ ਤੋਂ ਨਿਵਾਜਿਆ ਜਾ ਚੁੱਕਾ ਹੈ। ਉਹਨਾਂ ਦੀ ਕਤਾਰ ਵਿੱਚ ਖੜ੍ਹੇ ਹੋਣਾ ਆਪਣੇ ਆਪ ਵਿੱਚ ਇੱਕ ਮਾਣ ਵਾਲੀ ਗੱਲ ਹੈ। ਸਨਮਾਨ ਪ੍ਰਾਪਤ ਕਰਨਾ ਕਦੀ ਵੀ ਮੇਰਾ ਟੀਚਾ ਨਹੀਂ ਰਿਹਾ। ਮੇਰਾ ਉਦੇਸ਼ ਇਹੀ ਰਿਹਾ ਹੈ ਕਿ ਜਿਹੜੇ ਲੋਕ ਖੁਦ ਆਪਣੀ ਆਵਾਜ਼ ਨਹੀਂ ਬਣ ਸਕਦੇ, ਉਹਨਾਂ ਦੀ ਆਵਾਜ਼ ਬਣਨਾ, ਜਿਹੜਿਆਂ ਮੁੱਦਿਆਂ ਪਿੱਛੇ ਪੱਤਰਕਾਰਾਂ ਦੀ ਭੀੜ ਨਹੀਂ ਭੱਜਦੀ, ਉਹਨਾਂ ਪਿੱਛੇ ਭੱਜਣਾ। ਪੜ੍ਹਾਈ ਪੂਰੀ ਕਰਨ ਮਗਰੋਂ ਸਰਕਾਰੀ ਬਜਿੰਦਰਾ ਕਾਲਜ ਵਿੱਚ ਗ੍ਰੈਜੂਏਸ਼ਨ ਵਿੱਚ ਐਡਮਿਸ਼ਨ ਲੈ ਲਈ। ਗ੍ਰੈਜੂਏਸ਼ਨ ਕਰਨ ਮਗਰੋਂ ਮੈਂ ਜਲੰਧਰ ਆ ਗਿਆ। ਇੱਥੇ ਪੱਤਰਕਾਰੀ ਦੀ ਪੜ੍ਹਾਈ ਲਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਰੀਜਨਲ ਕੈਂਪਸ ਵਿੱਚ ਐਡਮਿਸ਼ਨ ਲਈ, ਜਿੱਥੇ ਚੰਗੇ ਦੋਸਤਾਂ ਤੇ ਚੰਗੇ ਅਧਿਆਪਕਾਂ ਦਾ ਸਾਥ ਮਿਲਿਆ, ਜਿਨ੍ਹਾਂ ਨੇ ਜ਼ਿੰਦਗੀ 'ਚ ਅੱਗੇ ਵਧਣ ਲਈ ਪ੍ਰੇਰਿਆ। ਇਸੇ ਦੌਰਾਨ ਹੀ ਮੈਨੂੰ ਜਲੰਧਰ ਤੋਂ ਪੰਜਾਬੀ ਟ੍ਰਿਬਿਊਨ ਲਈ ਕੰਮ ਕਰਨ ਦਾ ਮੌਕਾ ਮਿਲ ਗਿਆ। ਇੱਥੇ ਕੁਝ ਮਹੀਨੇ ਕੰਮ ਕੀਤਾ, ਫਿਰ ਪੰਜਾਬੀ ਟ੍ਰਿਬਿਊਨ ਦੇ ਚੰਡੀਗੜ੍ਹ ਦਫ਼ਤਰ ਤੋਂ ਆਵਾਜ਼ ਆ ਗਈ। ਉੱਥੇ ਦੋ ਸਾਲ ਮੈਂ ਚੰਡੀਗੜ੍ਹ ਸ਼ਹਿਰ ਨੂੰ ਕਵਰ ਕੀਤਾ। ਉਸੇ ਦੌਰਾਨ ਕੰਮ ਕਰਦਿਆਂ ਫਿਰ ਆਪਾਂ ਨੇੜੇ ਦੇ ਚੰਡੀਗੜ੍ਹ ਤੋਂ ਇੱਕ ਨੇੜੇ ਦੇ ਪਿੰਡ ਵਿੱਚ ਅੰਗਰੇਜ਼ੀ ਦਾ ਕੋਈ ਮਾਸਟਰ ਲੱਭਿਆ। ਸੁਬਾਹ ਪੰਜ ਵਜੇ ਡੇਲੀ ਉਹਨਾਂ ਕੋਲੇ ਜਾਣਾ ਅਤੇ ਨੌ ਵਜੇ ਤੱਕ ਉਹਨਾਂ ਕੋਲੇ ਛੋਟੇ ਛੋਟੇ ਬੱਚਿਆਂ ਵਿੱਚ ਰਹਿ ਕੇ ਅੰਗਰੇਜ਼ੀ ਸਿੱਖਣੀ। ਇਹ ਕਈ ਮਹੀਨੇ ਦੌਰ ਚੱਲਦਾ ਰਿਹਾ। ਆਪਾਂ ਅੰਗਰੇਜ਼ੀ ਲਿਖਣ ਅਤੇ ਬੋਲਣ ਜੋਗੇ ਹੋ ਗਏ। ਇਸੇ ਦੌਰਾਨ ਟਾਈਮਜ਼ ਆਫ ਇੰਡੀਆ ਵਿੱਚ ਕੋਈ ਵੈਕੈਂਸੀ ਨਿਕਲੀ ਸੀ। ਜਦੋਂ ਅਸੀਂ ਟਾਈਮਜ਼ ਆਫ ਇੰਡੀਆ ਵਿੱਚ ਕੰਮ ਕਰ ਰਿਹਾ ਸੀ ਤਾਂ ਅਸੀਂ ਪੂਰਾ ਹਫ਼ਤਾ ਉੱਥੇ ਮੋਹਾਲੀ ਏਰੀਆ 'ਚ ਹੁੰਦੀ ਨਜਾਇਜ਼ ਮਾਈਨਿੰਗ ਉੱਤੇ ਖਬਰਾਂ ਕੀਤੀਆਂ। ਇਸੇ ਦੌਰਾਨ ਮੈਨੂੰ ਇੱਕ ਅਫਸਰ ਨੇ ਆਪਣੇ ਦਫ਼ਤਰ ਬੁਲਾਇਆ, ਉਹਨਾਂ ਤੂੰ ਪੈਸੇ ਲਈ ਖਬਰਾਂ ਕਰ ਰਿਹਾ। ਮੈਂ ਕਿਹਾ ਜੀ ਜੇ ਤੁਹਾਡੇ ਕੋਲ ਜਾਣਕਾਰੀ ਹੈ ਤਾਂ ਕੋਈ ਕਾਰਵਾਈ ਕਰ ਦਿਓ, ਪਰ ਕਾਰਵਾਈ ਕੀ ਹੋਣੀ ਸੀ, ਉਹ ਸਿਰਫ ਇੱਕ ਡਰਾਵਾ ਹੀ ਸੀ। ਇਸ ਤੋਂ ਬਾਅਦ ਜਦੋਂ ਮੈਂ ਪਟਿਆਲਾ ਕੰਮ ਕਰ ਰਿਹਾ ਸੀ ਤਾਂ ਕੁਝ ਸਿਆਸੀ ਲੀਡਰਾਂ ਵੱਲੋਂ ਆਮ ਗਰੀਬ ਲੋਕਾਂ ਦੇ ਪੈਸਿਆਂ ਨਾਲ ਗੜਬੜ ਤਾਂ ਸਰ ਸਰਕਾਰੀ ਹਸਪਤਾਲਾਂ ਵਿੱਚ ਲੋਕਾਂ ਦੀ ਬਹੁਤ ਖੱਜਲ ਖੁਆਰੀ ਹੋ ਰਹੀ ਸੀ, ਮੌਤਾਂ ਦੀ ਦਰ ਬਹੁਤ ਜ਼ਿਆਦਾ ਸੀ।
ਤੇ ਲੋਕਾਂ ਦੀ ਕੇਅਰ ਵੀ ਨਹੀਂ ਹੋ ਰਹੀ ਸੀ। ਤਾਂ ਹਿੰਦੁਸਤਾਨ ਟਾਈਮਸ ਨੇ ਉਹਨਾਂ ਖਬਰਾਂ ਨੂੰ ਵੀ ਪ੍ਰਮੁੱਖਤਾ ਨਾਲ ਛਾਪਿਆ। ਤਾਂ ਇੱਕ ਅਫਸਰ ਨੇ, ਆਈਐਸ ਅਫਸਰ ਨੇ ਮੇਰੇ ਖਿਲਾਫ ਐਫ ਆਈ ਆਰ ਦੀ ਸਿਫਾਰਿਸ਼ ਕਰ ਦਿੱਤੀ। ਉਸ ਐਫ ਆਈ ਆਰ ਨਾਲ ਵੀ ਮੈਨੂੰ ਕਈ ਤਿੰਨ ਚਾਰ ਦਿਨ ਖੱਜਲ ਹੋਣਾ ਪਿਆ, ਪਰ ਉਹ ਐਫ ਆਈ ਆਰ ਨਹੀਂ ਹੋ ਸਕੀ ਕਿਉਂਕਿ ਉਹਦਾ ਸਾਰਾ ਆਧਾਰ ਹੀ ਝੂਠਾ ਸੀ, ਕਿਉਂਕਿ ਉਹ ਮੈਨੂੰ ਮਜਬੂਰ ਕਰ ਰਹੇ ਸਨ ਕਿ ਮੈਂ ਆਪਣਾ ਸੋਰਸ ਦਾ ਨਾਮ ਦੱਸਾਂ ਤਾਂ ਕਿ ਉਸ ਨੂੰ ਉੱਥੋਂ ਹਟਾ ਸਕਣ। ਇਸ ਤੋਂ ਬਾਅਦ ਮੈਂ ਮੋਗੇ ਆ ਗਿਆ। ਮੋਗੇ ਵਿੱਚ ਅਸੀਂ ਲੇਬਰ ਡਿਪਾਰਟਮੈਂਟ ਦੀ ਖਬਰ ਕੀਤੀ, ਉਸਨੇ ਪੈਸਿਆਂ ਦੀ ਪੇਸ਼ਕਸ਼ ਵੀ ਕੀਤੀ, ਆਪਾਂ ਉਹ ਵੀ ਠੁਕਰਾ ਦਿੱਤੀ। ਤਾਂ ਮਗਰ ਉਸਨੇ ਧਮਕੀ ਦਿੱਤੀ ਕਿ ਜੇ ਖਬਰ ਲੱਗੀ ਤਾਂ ਮੈਂ ਆਤਮ ਹੱਤਿਆ ਕਰ ਲਵਾਂਗਾ, ਪਰ ਫਿਰ ਵੀ ਆਪਾਂ ਖਬਰ ਕੀਤੀ, ਉਹ ਖਬਰ ਲੱਗੀ। ਇਹਨਾਂ ਸਾਲਾਂ ਦੇ ਤਜਰਬੇ ਦੌਰਾਨ ਜਿਹੜੀ ਸਭ ਤੋਂ ਅਹਿਮ ਖਬਰ ਮੈਨੂੰ ਆਪਣੇ ਦਿਲ ਦੇ ਨੇੜੇ ਲੱਗਦੀ ਹੈ, ਉਹ ਮੋਗੇ ਜ਼ਿਲ੍ਹੇ ਦੀ ਹੈ। ਸਰਕਾਰ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕੁਝ ਗਰੀਬਾਂ ਦੇ ਘਰ ਬਣਾਉਣੇ ਸਨ। ਉਹ ਘਰ ਬਣਾਉਣ ਦੀ ਸ਼ਰਤ ਹੈ ਕਿ ਤੁਹਾਡਾ ਘਰ ਪੱਕੇ ਨਹੀਂ ਹੋਣੇ ਚਾਹੀਦੇ, ਤੇ ਕਈ ਗਰੀਬਾਂ ਦੇ ਘਰ ਕੱਚੇ ਸੀ। ਸਰ ਨੇ ਸਰਕਾਰ ਨੇ ਉਸ ਘਰ ਢਵਾ ਦਿੱਤੇ ਤਾਂ ਕਿ ਉਹ ਪੱਕੇ ਬਣ ਸਕਣ, ਪਰ ਘਰ ਢਵਾਉਣ ਤੋਂ ਬਾਅਦ ਉਹਨਾਂ ਨੂੰ ਕਈ ਮਹੀਨੇ ਪੈਸੇ ਜਾਰੀ ਨਹੀਂ ਹੋਏ, ਤਾਂ ਉਹ ਗਰੀਬ ਸੜਕਾਂ ਤੇ ਰਹਿਣ ਲਈ ਮਜਬੂਰ ਹੋ ਗਏ। ਉਹਨਾਂ ਕੋਲ ਜ਼ਮੀਨਾਂ ਹੈ ਨਹੀਂ ਸੀ, ਉਹ ਸੜਕਾਂ ਤੇ ਆਪਣੇ ਚੁੱਲ੍ਹੇ ਰੱਖ ਕੇ ਰੋਟੀ ਪਕਾਉਂਦੇ ਸੀ। ਜੋ ਆਵਾਜਾਈ ਸ਼ੁਰੂ ਹੋ ਜਾਂਦੀ ਸੀ, ਉਹ ਚੁੱਲ੍ਹੇ ਫੇਰ ਆਪਣੇ ਪਾਸੇ ਰੱਖ ਲੈਂਦੇ ਸੀ। ਤਾਂ ਜਦੋਂ ਇਹ ਆਪਾਂ ਖਬਰ ਕੀਤੀ, ਖਬਰ ਤੋਂ ਕੁਝ ਮਹੀਨੇ ਬੀਤ ਗਏ ਤਾਂ ਕੁਝ ਪਰਿਵਾਰ ਸਾਈਕਲ ਤੇ ਮੇਰੇ ਘਰੇ ਆਏ। ਉਹਨਾਂ ਨੇ ਦੱਸਿਆ ਕਿ ਤੁਹਾਡੀ ਖਬਰ ਹੋਣ ਤੋਂ ਬਾਅਦ ਸਾਨੂੰ ਸਾਰੀ ਪੇਮੈਂਟ ਮਿਲ ਗਈ ਆ ਤੇ ਅੱਜ ਹੁਣ ਸਾਡੇ ਘਰ ਛੱਤ ਬਣ ਚੁੱਕੀ ਹੈ। ਉਹਨਾਂ ਨੇ ਜਿਹੜਾ ਮੈਨੂੰ ਲੱਡੂਆਂ ਦਾ ਡੱਬਾ ਦਿੱਤਾ ਸੀ, ਉਹ ਮੇਰੇ ਲਈ ਹਮੇਸ਼ਾ ਸਭ ਤੋਂ ਵੱਡਾ ਅਵਾਰਡ ਰਹੇਗਾ। ਇਸ ਤਰ੍ਹਾਂ ਹੁਣ ਸਰ ਨੇ ਗੱਲ ਕੀਤੀ ਵੀ ਕਿਵੇਂ ਮੀਡੀਆ ਬਦਲ ਰਿਹਾ ਹੈ, ਪ੍ਰੈਸ ਦੀ ਆਜ਼ਾਦੀ ਤੇ ਕਿਵੇਂ ਹਮਲੇ ਹੋ ਰਹੇ ਹਨ, ਇਹ ਤੁਸੀਂ ਤਾਂ ਸਾਰੇ ਜਾਣੂ ਹੀ ਹੋ। ਪਰ ਇੱਕ ਜਿਹੜਾ ਨਵਾਂ ਟ੍ਰੈਂਡ ਪੈਦਾ ਹੋ ਗਿਆ, ਜਿਵੇਂ ਸਰ ਨੇ ਦੱਸਿਆ ਕਿ ਇਨਫੋਰਮੇਸ਼ਨ ਤੋਂ ਇਨਫੋਟੇਨਮੈਂਟ ਵੱਲ ਵੱਧ ਰਿਹਾ ਹੈ, ਜਿਹੜਾ ਕਿ ਬਹੁਤ ਖਤਰਨਾਕ ਹੈ। ਜਿੰਨਾ ਚਿਰ ਕਿਸੇ ਖਬਰ ਵਿੱਚ ਐਂਟਰਟੇਨਮੈਂਟ ਨਹੀਂ ਮਿਲਦੀ ਤੇ ਨਾ ਹੀ ਪਾਠਕ ਜਾਂ ਦਰਸ਼ਕ ਉਸ ਨੂੰ ਦੇਖਦੇ ਹਨ ਤੇ ਨਾ ਹੀ ਉਸ ਨੂੰ ਲੋਕਾਂ ਦੀ ਸਪੋਰਟ ਮਿਲਦੀ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਹ ਸਨਮਾਨ ਮੇਰੇ ਲਈ ਸ਼ੁਰੂਆਤ ਹੈ। ਮੈਂ ਅਜੇ ਬਹੁਤ ਕਹਾਣੀਆਂ ਦੱਸਣੀਆਂ ਹਨ, ਬਹੁਤ ਕੁਝ ਸਿੱਖਣਾ ਹੈ। ਤਾਂ ਤੁਸੀਂ ਮੇਰੇ ਤੇ ਉਮੀਦਾਂ ਜਤਾਈਆਂ ਹਨ, ਮੇਰੇ ਤੇ ਵਿਸ਼ਵਾਸ ਕੀਤਾ ਹੈ। ਇਹ ਸਨਮਾਨ ਹਮੇਸ਼ਾ ਮੇਰੇ ਲਈ ਇੱਕ ਕਮਿਟਮੈਂਟ ਦਾ ਕੰਮ ਕਰੇਗਾ। ਧੰਨਵਾਦ।